ਆਹ ਦੇਖੋ ਸ਼ਾਮ ਦਾ ਵਿਊ ਰੋਪੜ ਹੈਡ ਦਾ। ਆ ਦੇਖੋ, ਆ ਜਿਹੜਾ ਪਰਲੇ ਪਾਸੇ ਪੁਲ ਆ, ਜਿਹੜਾ ਨਵਾਂ ਬਾਈਪਾਸ ਕੱਢਿਆ ਉਹਦਾ ਵਿਊ। ਉਹ ਦੇਖੋ, ਤੁਹਾਨੂੰ ਗੱਡੀ ਵੀ ਦਿਖਦੀ ਹੋਣੀ ਜਾਂਦੀ, ਦੇਖਿਓ ਉਹ ਜਾਂਦੀ ਗੱਡੀ, ਇਹ ਫੇਰ ਆਊਗੀ। ਤੇ ਉਹ ਲੰਘ ਗਈ, ਉਹ ਦੇਖੋ ਉਹ ਜਾ ਰਹੀ ਤੇ ਲਾਈਟ ਕੋਲ ਪਹੁੰਚੂਗੀ। ਤੇ ਉਹ ਬਹੁਤ ਦੂਰ ਹੈ ਇਹ। ਆ ਦੇਖੋ ਕਿੰਨੀ ਦੂਰ ਇਹ, ਉਹ ਦੇਖ ਲਓ ਹੈ ਕਿੰਨੀ ਦੂਰ ਆ। ਆ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਟਿੱਬੀ ਸਾਹਿਬ। ਦੇਖੋ ਬੱਦਲ,
ਬਾਕੀ ਆਹ
ਸ਼ਾਮ ਦਾ ਟਾਈਮ ਹੋ ਰਿਹਾ ਜਾਣੀ ਕਿ। ਆਹ ਦੇਖੋ ਜਿਵੇਂ ਪਹਾੜ ਹੁੰਦੇ ਆ।
ਅੱਗ ਲਾਈ ਜਾਵੇ ਇਹਦੇ ਆ ਰਹੀ।
ਉਹ ਸਾਹਮਣੇ
ਉਹ ਬੈਠਾ ਪੌੜੀਆਂ 'ਚ
ਫੈਕਟਰੀ,
ਤੇਰੇ ਕਹਿੰਦਾ
ਉਹ ਸਾਹਮਣੇ ਖਾਲਸੇ ਰਾਜ ਦਾ ਝੰਡਾ ਲਹਿਰਾ ਰਿਹਾ, ਜਾਣੀ ਕਿ ਉਹਦਾ ਧਾਤ ਦਾ ਬਣਿਆ ਹੋਇਆ ਪਰਮਾਨੈਂਟ ਜਿਵੇਂ। ਉਹ ਦੇਖੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਖਾਲਸਾ ਰਾਜ। ਇੱਕ ਪਰਸੈਂਟ ਹੋ ਕੇ ਵੀ ਰਾਜ ਕੀਤਾ।
ਇਹ ਚੱਲੇ ਆ ਦੁਕਾਨ ਬੰਦ ਕਰ
ਦੇਖ ਲਓ ਪੰਜਾਬ, ਦੇਖ ਲਓ ਦਿੱਲੀ ਤੱਕ ਰਾਜਸਥਾਨ, ਹਿਮਾਚਲ, ਉੱਧਰ ਪਾਕਿਸਤਾਨ, ਅਫਗਾਨਿਸਤਾਨ ਦਾ ਰਾ ਜਿਹੜਾ ਸੀਗਾ। ਆਹ ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਕਿੰਨੀ ਦੂਰ ਆ। ਆਹ ਦੇਖੋ, ਇੱਦਾਂ ਲੱਗਦਾ ਵੀ ਜਿਵੇਂ ਨੀਚੇ ਵੀ ਜਿਵੇਂ ਪਰਛਾਵਾਂ ਨਹੀਂ ਹੁੰਦਾ ਸ਼ੀਸ਼ੇ ਦਾ, ਜਿਵੇਂ ਦੇਖੋ ਪਹਾੜੀਆਂ ਦਾ ਪਰਛਾਵਾਂ ਪੈ ਰਿਹਾ ਉੱਪਰ ਵੀ ਉੱਦਾਂ ਦੀਆਂ। ਆਹ ਦੇਖੋ, ਆਹ ਵਿਊ ਤੇ ਚਿੜੀਆਂ, ਕਾਵਾਂ ਰੌਲੀ ਪਾਈ, ਚੀਂ ਚੀਂ ਲਾਈ ਆ। ਸਾਰਾ ਵਿਊ ਆ ਉਰੇ ਖਾਣੇ ਪੀਣੇ ਦਾ।